ਸਰ, ਮੇਰੇ ਹਸਬੈਂਡ ਦੇ ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ 2 ਵਜੇ ਤਕਰੀਬਨ ਰਾਤ ਨੂੰ।
ਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ, ਕਿੱਥੇ ਨਹੀਂ।
ਤੇ ਗੱਡੀਆਂ ਉੱਥੇ ਹੀ ਖੜੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਗਾ ਐਕਸੀਡੈਂਟ?
Rawalpindi ਦਾ।
Rawalpindi ਤੋਂ। ਤੇ ਭਾਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ। ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ, ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਸਾਰਾ ਟਰੈਕਟਰ ਟੁੱਟ ਗਿਆ।
ਕੀ ਕਹਿਣਾ ਚਾਹੁੰਦੇ ਜੀ?
ਤੇ ਬਸ ਠੀਕ ਹੈ, ਮੈਂ ਕਹਿਣਾ ਤਾਂ ਕੁਛ ਨਹੀਂ ਚਾਹੁੰਦਾ, ਹੁਣ ਐਕਸੀਡੈਂਟ ਹੋ ਗਿਆ।
ਤੇ ਜਿਹੜਾ ਗੱਡੀ ਵਾਲਾ ਸੀਗਾ ਉਹ ਕੋਈ ਮਤਲਬ ਕਿ ਕਿੱਦਾਂ ਮਤਲਬ ਕਿ ਉਹ?
ਉਹ ਦੂਆ ਸੀਗਾ, ਉਹ ਦੂਆ ਆਪਣੇ ਨਾਬਾਲਗ ਹੀ ਸੀਗਾ, ਗੱਡੀ ਦਾ ਨਾ ਉਹਦੇ ਕੋਲ ਲਾਇਸੈਂਸ ਸੀਗਾ।
ਹਾਂਜੀ।
ਮੁੰਡਾ ਜਿਹਾ ਸੀਗਾ ਥੋੜ੍ਹੀ ਉਮਰ ਦਾ, ਅਤੇ ਡਰਿੰਕ ਉਹਨੇ ਕੀਤੀ ਹੋਈ ਸੀਗੀ, ਵਿੱਚ ਗੱਡੀ ਦੇ ਵੀ ਡਰਿੰਕ ਉਹਨਾਂ ਦੇ ਪਈਆਂ ਗਲਾਸੀਆਂ।
ਅੱਛਾ ਜੀ। ਤੇ ਉਹ ਕਿੰਨੇ ਬੰਦੇ ਸੀਗੇ ਜੀ?
ਤਿੰਨ ਜਾਣੇ ਸੀ ਜੀ।
ਤਿੰਨ ਜਣੇ।
ਹਾਂਜੀ। ਮੇਰਾ ਨਾਮ ਅਮਨਦੀਪ ਸਿੰਘ ਹੈ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
Rawalpindi ਦੇ ਲਗਭਗ ਕੋਲ, ਉਹਦੇ Rawalpindi ਦੇ ਕੋਲ।
ਤੇ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ Innova ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀਗੀ।
ਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਅਸੀਂ ਹੋਰ ਕਿਤੇ ਲਾ।
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਤੇ ਸੱਟ ਠੀਕ ਆ?
ਹਾਂਜੀ, ਫਿਰ ਸਿਰ ਤੋਂ ਟਾਂਕੇ ਲੱਗੇ 6-7। ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਜੀ?
ਇਹ 2 ਵਜੇ ਦੇ ਕਰੀਬਨ ਹੋਇਆ।
ਰਾਤੀ 2 ਵਜੇ।
ਹਾਂਜੀ।
ਇਹ ਹੋਇਆ ਕਿੱਥੇ ਕੁ ਭਾਜੀ ਐਕਸੀਡੈਂਟ?
Rawalpindi ਦੇ ਕੋਲ।
Rawalpindi ਕੋਲ।
ਹਾਂਜੀ।
ਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ ਤਹਿਸੀਲ।
ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀਗਾ।
ਅੱਜ ਰਾਤ 2:30 ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟਰਾਲੀ ਦਾ ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵੀ ਗਈ, ਜਿਨ੍ਹਾਂ ਨੇ 108 'ਤੇ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਅਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹੋਸਪਿਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਜਾਊਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਅਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦੇ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ।
ਜੀ। ਠੀਕ ਹੈ।